ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਇਤਿਹਾਸਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਨਿੰਦਿਆ ਕਰਨੀ ਕਿੰਨੀ ਮਾੜੀ ਹੈ, ਇਹਦਾ ਕਿੰਨਾ ਮਾੜਾ ਫਲ ਮਿਲਦਾ ਹੈ। ਦੂਸਰੀ ਕਿ ਜੋ ਆਪਾਂ ਅੱਜ ਕਰਮ ਕਰ ਰਹੇ ਹਾਂ, ਜੋ ਬੀਜ ਰਹੇ ਹਾਂ, ਚੰਗੇ ਜਾਂ ਮਾੜੇ, ਉਹਨਾਂ ਤੋਂ ਕਈ ਗੁਣਾ ਵੱਧ ਸਾਨੂੰ ਫਲ ਉਹਨਾਂ ਕਰਮਾਂ ਦਾ ਮਿਲਦਾ ਹੈ। ਇੱਕ ਅਜੈ ਨਾਮੀ ਰਾਜਾ ਹੈ, ਜਿਸ ਦਾ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ, ਅਜੇ ਸੋ ਰੋਵੈ ਭੀਖਿਆ ਖਾਏ। ਐਸੀ ਉਸ ਨੇ ਭੀਖ ਦੇ ਵਿੱਚ ਵਸਤੂ ਦਿੱਤੀ ਕਿ ਉਸ ਨੂੰ ਉਹ ਖਾਣੀ ਪਈ ਤੇ ਉਹ ਖਾਂਦਾ ਹੋਇਆ ਰੋਂਦਾ ਹੈ। ਇਹ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਰਾਜਾ ਅਜੈ ਆਪਣੇ ਤਬੇਲਿਆਂ ਦੇ ਵਿੱਚ, ਜਿੱਥੇ ਉਸ ਨੇ ਬੜੀ ਵਧੀਆ ਨਸਲ ਦੇ ਘੋੜੇ ਰੱਖੇ ਹਨ, ਘੋੜੇ ਵੇਖਣ ਵਾਸਤੇ ਗਿਆ। ਜਿਸ ਵੇਲੇ ਘੋੜੇ ਵੇਖ ਰਿਹਾ ਹੈ, ਉੱਥੇ ਇੱਕ ਸੰਤੋਖੀ ਸੰਤ, ਸੰਤੋਖੀ ਉਸ ਨੂੰ ਆਖਦੇ ਹਨ ਜਿਸ ਨੂੰ ਪਰਮੇਸ਼ਰ ਦੇ ਦਿੱਤੇ ਦੇ ਵਿੱਚ ਸਬਰ ਸੰਤੋਖ ਹੋਵੇ ਤੇ ਜੋ ਵੀ ਮਿਲੇ ਉਸ ਨੂੰ ਸੱਤ ਕਰਕੇ ਮੰਨ ਲਵੇ। ਉਸ ਰਾਜੇ ਦੇ ਕੋਲ ਪਹੁੰਚਿਆ। ਉਸ ਸੰਤੋਖੀ ਸੰਤ ਨੇ ਰਾਜੇ ਦੇ ਕੋਲੋਂ ਕੁਝ ਮੰਗਿਆ। ਤਦ ਰਾਜੇ ਨੇ ਉਸ ਸੰਤ ਨੂੰ ਆਖਿਆ ਕਿ ਇੱਥੇ ਮੇਰੇ ਕੋਲ ਕੁਝ ਨਹੀਂ। ਤਾਂ ਉਸ ਸੰਤ ਨੇ ਆਖਿਆ ਕਿ ਕੋਈ ਗੱਲ ਨਹੀਂ, ਜੋ ਕੁਝ ਹੈ ਮੈਨੂੰ ਉਹੋ ਹੀ ਪ੍ਰਵਾਨ ਹੈ। ਜਦੋਂ ਇੱਦਾਂ ਉਸ ਸੰਤ ਨੇ ਆਖਿਆ ਤੇ ਰਾਜੇ ਨੂੰ ਮਜ਼ਾਕ ਸੁੱਝਿਆ ਹੈ। ਰਾਜੇ ਨੇ ਉਸ ਸੰਤ ਦੀ ਨਿੰਦਿਆ ਕਰਨ ਦੇ ਮਨੋਰਥ ਦੇ ਨਾਲ ਉਸ ਨੂੰ ਮਜ਼ਾਕ ਕੀਤਾ, ਜਿਹੜਾ ਰਾਜੇ ਨੂੰ ਬੜਾ ਭਾਰੀ ਪਿਆ। ਰਾਜੇ ਨੇ ਸੰਤ ਨੂੰ ਆਖਿਆ, ਝੋਲੀ ਅੱਡੋ, ਤੇ ਰਾਜੇ ਨੇ ਘੋੜਿਆਂ ਦੇ ਤਬੇਲੇ ਦੇ ਵਿੱਚੋਂ ਲਿੱਦ ਦਾ ਬੁੱਕ ਭਰ ਕੇ ਉਸ ਮਹਾਤਮਾ ਦੀ ਝੋਲੀ ਦੇ ਵਿੱਚ ਪਾ ਦਿੱਤਾ। ਤੇ ਮਹਾਂਪੁਰਖ ਆਖਦੇ ਹਨ ਕਿ ਜੋ ਚੀਜ਼ ਸਾਨੂੰ ਆਪ ਨੂੰ ਨਹੀਂ ਚੰਗੀ ਲੱਗਦੀ, ਉਹ ਦਾਨ ਵੀ ਕਰਨੀ ਨਹੀਂ ਚਾਹੀਦੀ, ਉਸ ਤੋਂ ਦਸ ਗੁਣਾ ਵੱਧ ਮਿਲਦੀ ਹੈ। ਰਾਜਾ ਇਸ ਗੱਲ ਤੋਂ ਅਣਜਾਣ ਮਜ਼ਾਕ ਦੇ ਵਿੱਚ ਸੰਤ ਦੀ ਨਿੰਦਿਆ ਕਰਨ ਦੇ ਮਨੋਰਥ ਦੇ ਨਾਲ ਉਹਨੇ ਦਾਨ ਦੇ ਵਿੱਚ ਲਿੱਦ ਹੀ ਦੇ ਦਿੱਤੀ। ਜਿਸ ਵੇਲੇ ਉਹ ਲਿੱਦ ਦਾ ਦਾਨ ਸੰਤ ਦੀ ਝੋਲੀ ਦੇ ਵਿੱਚ ਪਾਇਆ ਤਾਂ ਉਹ ਸੰਤੋਖੀ ਸੰਤ ਨੇ ਰਾਜੇ ਨੂੰ ਵਰ ਦਿੱਤਾ ਕਿ ਹੇ ਰਾਜਨ, ਤੇਰਾ ਦਿੱਤਾ ਹੋਇਆ ਦਾਨ ਫਲੀਭੂਤ ਹੋਵੇ, ਵਧੇ। ਤਾਂ ਉਹ ਸੰਤੋਖੀ ਸੰਤ, ਉਹ ਮਹਾਤਮਾ ਉਸ ਰਾਜੇ ਦੀ ਦਿੱਤੀ ਹੋਈ ਲਿੱਦ ਨੂੰ ਲੈ ਕਰਕੇ ਚਲਿਆ ਗਿਆ। ਉਸ ਮਹਾਤਮਾ ਨੇ ਰਾਜੇ ਦੀ ਦਿੱਤੀ ਹੋਈ ਲਿੱਦ ਨੂੰ ਆਪਣੀ ਕੁਟੀਆ ਦੇ ਬਾਹਰ ਰੱਖਿਆ, ਜੋ ਜੰਗਲ ਦੇ ਵਿੱਚ ਬਣੀ ਹੋਈ ਸੀ, ਤੇ ਆਪ ਰੋਜ਼ਾਨਾ ਦੇ ਕਰਮ ਕਰਦਾ ਰਿਹਾ, ਪਰਮੇਸ਼ਰ ਦਾ ਭਜਨ ਕਰਦਾ ਅਤੇ ਹੋਰ ਆਪਣੇ ਨਿਤ ਦੇ ਕਰਮ ਕਰਕੇ ਦਿਨ ਬਤੀਤ ਕਰਦਾ। ਸੋ ਦਿਨੋਂ ਬ ਦਿਨ ਉਹ ਰਾਜੇ ਦੀ ਦਿੱਤੀ ਹੋਈ ਲਿੱਦ ਵਧਣ ਲੱਗ ਪਈ। ਹੌਲੀ ਹੌਲੀ ਉਸ ਇੱਕ ਬੁੱਕ ਦਿੱਤੀ ਹੋਈ ਲਿੱਦ ਦਾ ਬੜਾ ਵੱਡਾ ਢੇਰ ਉੱਥੇ ਲੱਗ ਗਿਆ। ਬੜੇ ਦਿਨ ਗੁਜ਼ਰੇ ਤਾਂ ਉਹ ਰਾਜਾ ਜੰਗਲ ਦੇ ਵਿੱਚ ਸ਼ਿਕਾਰ ਖੇਡਦਾ ਖੇਡਦਾ ਉਸ ਸੰਤ ਦੀ ਕੁਟੀਆ ਦੇ ਲਾਗੋਂ ਲੰਘਿਆ। ਜਿਸ ਵੇਲੇ ਉਹ ਰਾਜਾ ਸੰਤ ਦੀ ਕੁਟੀਆ ਦੇ ਲਾਗੋਂ ਲੰਘਿਆ ਤਾਂ ਉਸ ਨੇ ਵੇਖਿਆ ਕਿ ਇੱਥੇ ਲਿੱਦ ਦਾ ਬੜਾ ਭਾਰੀ ਢੇਰ ਲੱਗਾ ਹੋਇਆ ਹੈ। ਤਾਂ ਰਾਜੇ ਨੇ ਉੱਥੇ ਆਪਣਾ ਘੋੜਾ ਰੋਕ ਕੇ ਘੋੜੇ ਤੋਂ ਉਤਰ ਕੇ ਉਸ ਸੰਤ ਨੂੰ ਮਿਲਣਾ ਕੀਤਾ। ਆਖਣ ਲੱਗਾ, ਹੇ ਸੰਤ ਜੀ, ਤੁਸੀਂ ਬਹੁਤ ਸਾਰੇ ਘੋੜੇ ਰੱਖੇ ਹੋਏ ਆ। ਤਾਂ ਉਹ ਸੰਤ ਆਖਣ ਲੱਗਾ, ਨਹੀਂ, ਸਾਨੂੰ ਘੋੜਿਆਂ ਦੀ ਜ਼ਰੂਰਤ ਹੀ ਨਹੀਂ ਪੈਂਦੀ। ਤਾਂ ਰਾਜੇ ਨੇ ਆਖਿਆ, ਜੇ ਤੁਹਾਡੇ ਕੋਲ ਘੋੜੇ ਨਹੀਂ ਤਾਂ ਫੇਰ ਆ ਤੁਹਾਡੀ ਕੁਟੀਆ ਦੇ ਬਾਹਰ ਆ ਲਿੱਦ ਦਾ ਐਡਾ ਵੱਡਾ ਢੇਰ ਕਿਸ ਤਰ੍ਹਾਂ ਲੱਗਾ ਹੋਇਆ ਏ? ਤਾਂ ਉਸ ਸੰਤ ਨੇ ਆਖਿਆ, ਹੇ ਰਾਜਨ, ਯਾਦ ਕਰ, ਤੂੰ ਸਾਨੂੰ ਝੋਲੀ ਦੇ ਵਿੱਚ ਲਿੱਦ ਦਾਨ ਕੀਤੀ ਸੀ, ਲਿੱਦ, ਤੇ ਆਪਾਂ ਉਸ ਪਰਮੇਸ਼ਰ ਦੇ ਅੱਗੇ ਬੇਨਤੀ ਕੀਤੀ ਸੀ ਕਿ ਤੇਰਾ ਦਿੱਤਾ ਹੋਇਆ ਦਾਨ ਫਲੀਭੂਤ ਹੋਵੇ। ਇਹ ਤੇਰਾ ਦਿੱਤਾ ਹੋਇਆ ਦਾਨ ਵੱਧ ਰਿਹਾ ਹੈ, ਜੋ ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਪਤ ਹੋਵੇਗਾ। ਤਾਂ ਜਦੋਂ ਸੰਤਾਂ ਨੇ ਇਹ ਗੱਲ ਰਾਜੇ ਨਾਲ ਕੀਤੀ ਤਾਂ ਰਾਜਾ ਆਖਣ ਲੱਗਾ, ਇਹ ਲਿੱਦ ਮੇਰੇ ਕਿਸ ਕੰਮ ਆਵੇਗੀ? ਤਾਂ ਸੰਤਾਂ ਨੇ ਆਖਿਆ, ਅਸੀਂ ਤੇਰੇ ਕੋਲੋਂ ਕੁਝ ਖਾਣ ਵਾਸਤੇ ਮੰਗਿਆ ਸੀ ਤੇ ਤੂੰ ਸਾਨੂੰ ਲਿੱਦ ਦੇ ਦਿੱਤੀ। ਇਸੇ ਤਰ੍ਹਾਂ ਇਹ ਲਿੱਦ ਹੁਣ ਢੇਰ ਜੋ ਵੱਧਦਾ ਜਾ ਰਿਹਾ ਹੈ, ਸਾਰੀ ਤੈਨੂੰ ਖਾਣੀ ਪਏਗੀ, ਕਿਉਂਕਿ ਬਾਣੀ ਫਰਮਾਉਂਦੀ ਹੈ, ਆਪੇ ਬੀਜ ਆਪੇ ਹੀ ਖਾਹੁ, ਜੋ ਤੂੰ ਬੀਜਿਆ ਹੈ ਸੋ ਤੈਨੂੰ ਖਾਣਾ ਪਏਗਾ।
ਇਹ ਗੱਲ ਸੁਣ ਕੇ ਹੁਣ ਰਾਜਾ ਅਜੈ ਬੜਾ ਪਛਤਾਇਆ ਤੇ ਉਸ ਮਹਾਤਮਾ ਦੇ ਚਰਨਾਂ ਤੇ ਢਹਿ ਪਿਆ, ਬੇਨਤੀ ਕੀਤੀ ਕਿ ਮੇਰੇ ਇਸ ਦੋਸ਼ ਨੂੰ ਖਿਮਾ ਕਰੋ, ਮੈਨੂੰ ਮੁਆਫੀ ਦਿਓ। ਤਾਂ ਜਦੋਂ ਰਾਜੇ ਨੇ ਬੜੀ ਨਿਮਰਤਾ ਦੇ ਵਿੱਚ ਉਸ ਸੰਤ ਦੇ ਕੋਲੋਂ ਮੁਆਫੀਆਂ ਮੰਗੀਆਂ, ਤਾਂ ਉਸ ਵੇਲੇ ਸੰਤ ਦੇ ਮਨ ਦੇ ਵਿੱਚ ਦਇਆ ਆਈ ਹੈ। ਜਿਸ ਵੇਲੇ ਉਸ ਸੰਤ ਨੇ ਰਾਜੇ ਦੀਆਂ ਬੇਨਤੀਆਂ ਨੂੰ ਪ੍ਰਵਾਨ ਕੀਤਾ, ਤਾਂ ਸੰਤ ਨੇ ਹੁਣ ਜੁਗਤੀ ਦੱਸੀ ਰਾਜੇ ਨੂੰ, ਆਖਣ ਲੱਗਾ, ਹੇ ਰਾਜਨ, ਇੱਦਾਂ ਕੰਮ ਕਰ, ਹੁਣ ਤੂੰ ਲੋਕਾਂ ਦੇ ਕੋਲੋਂ ਆਪਣੀ ਨਿੰਦਿਆ ਕਰਾ। ਤਾਂ ਰਾਜੇ ਨੇ ਆਖਿਆ, ਮੇਰੀ ਨਿੰਦਿਆ ਹੋਣ ਦੇ ਨਾਲ ਮੈਨੂੰ ਕੀ ਲਾਭ ਹੋਏਗਾ? ਤਾਂ ਸੰਤਾਂ ਨੇ ਆਖਿਆ ਕਿ ਜੋ ਵੀ ਕਿਸੇ ਦੀ ਨਿੰਦਿਆ ਕਰਦਾ ਹੈ, ਉਸ ਦੇ ਕੀਤੇ ਹੋਏ ਬੁਰੇ ਭਾਗ, ਬੁਰੇ ਕਰਮ ਉਹ ਖਾ ਲੈਂਦਾ ਹੈ, ਉਹਦੇ ਪੱਲੇ ਚਲੇ ਜਾਂਦੇ ਨੇ, ਤੇ ਨਿੰਦਿਆ ਕਰਨ ਵਾਲੇ ਦੀਆਂ ਚੰਗਿਆਈਆਂ ਜਿਸ ਦੀ ਨਿੰਦਿਆ ਹੋ ਰਹੀ ਹੈ ਉਹਦੇ ਪੱਲੇ ਦੇ ਵਿੱਚ ਆ ਜਾਂਦੀਆਂ ਨੇ। ਤਾਂ ਜਿੱਦਾਂ ਜਿੱਦਾਂ ਤੇਰੀ ਲੋਕ ਨਿੰਦਿਆ ਕਰਨਗੇ, ਤੇਰਾ ਇਹ ਕੀਤਾ ਹੋਇਆ ਕਰਮ ਜੋ ਤੈਨੂੰ ਇਸ ਦੀ ਸਜ਼ਾ ਜਾਂ ਫਲ ਕਹਿ ਲਈਏ ਮਿਲਣਾ ਹੈ, ਉਹ ਉਹਨਾਂ ਦੇ ਖਾਤੇ ਦੇ ਵਿੱਚ ਪੈ ਜਾਏਗਾ। ਇਹ ਨਿੰਦਕ ਤੇਰੀ ਇਹ ਲਿੱਦ ਦੀ ਢੇਰੀ ਸਾਰੀ ਖਾ ਲੈਣਗੇ। ਤਦ ਸੰਤਾਂ ਦੇ ਪਾਸੋਂ ਉਸ ਰਾਜੇ ਨੇ ਜੁਗਤੀ ਲਈ, ਤਾਂ ਲੋਕਾਂ ਦੇ ਕੋਲੋਂ ਆਪਣੀ ਨਿੰਦਿਆ ਕਰਾਉਣ ਵਾਸਤੇ ਉਸ ਰਾਜੇ ਨੇ ਇੱਕ ਢੰਗ ਅਪਣਾਇਆ। ਉਸ ਰਾਜੇ ਨੇ ਇੱਕ ਬ੍ਰਾਹਮਣ ਜਾਤੀ ਦਾ, ਜੋ ਬੜਾ ਹੀ ਸਿਆਣਾ ਬ੍ਰਾਹਮਣ ਹੈ, ਜਿਸ ਦੀ ਬੜੀ ਨਗਰ ਦੇ ਵਿੱਚ ਪੂਜਾ ਹੁੰਦੀ ਹੈ, ਸਤਿਕਾਰ ਕਰਦੇ ਨੇ, ਉਸ ਦੀ ਜਵਾਨ ਲੜਕੀ ਨੂੰ ਰਾਜੇ ਨੇ ਚੁੱਕਿਆ ਅਤੇ ਚੁੱਕ ਕੇ ਆਪਣੇ ਮਹਿਲਾਂ ਦੇ ਵਿੱਚ ਲੈ ਗਿਆ। ਜਿਸ ਵੇਲੇ ਰਾਜਾ ਉਸ ਜਵਾਨ ਲੜਕੀ ਨੂੰ ਆਪਣੇ ਮਹਿਲਾਂ ਦੇ ਵਿੱਚ ਲੈ ਕਰਕੇ ਗਿਆ ਤੇ ਆਪਣੇ ਮਹਿਲਾਂ ਵਿੱਚ ਜਾ ਕੇ ਉਸ ਨੂੰ ਆਪਣੀ ਪੁੱਤਰੀ ਦੇ ਵਾਂਗ ਸਮਝ ਕੇ ਉਸ ਦੀ ਸੇਵਾ ਟਹਿਲ ਪਾਣੀ ਕਰਦਾ ਹੈ। ਪਰ ਜੋ ਲੋਕ ਹਨ ਉਹ ਇਸ ਗੱਲ ਤੋਂ ਅਣਜਾਣ ਹਨ। ਉਹ ਰਾਜੇ ਦੀ ਹੁਣ ਨਿੰਦਿਆ ਕਰਨ ਲੱਗੇ ਕਿ ਵੇਖੋ, ਜਿਹੜਾ ਰਾਜਾ ਹੈ ਉਹ ਕਿੰਨਾ ਧਰਮਾਤਮਾ ਸੀ ਤੇ ਹੁਣ ਉਹ ਅਧਰਮੀ ਹੋ ਗਿਆ ਹੈ। ਇਹ ਮਾੜੇ ਕਰਮ ਕਰਦਾ ਹੈ, ਲੋਕਾਂ ਦੀਆਂ ਬੇਟੀਆਂ ਚੁੱਕ ਕੇ ਲੈ ਜਾਂਦਾ ਹੈ ਤੇ ਉਹਨਾਂ ਦੇ ਨਾਲ ਕੁਕਰਮ, ਭੈੜੇ ਕਰਮ ਕਰਦਾ ਹੈ। ਇਸ ਤਰ੍ਹਾਂ ਲੋਕ ਉਸ ਰਾਜੇ ਦੀ ਨਿੰਦਿਆ ਕਰਨ ਲੱਗੇ।
ਤਾਂ ਜਿੱਦਾਂ ਜਿੱਦਾਂ ਉਹ ਨਿੰਦਿਆ ਰਾਜੇ ਦੀ ਕਰਦੇ ਨੇ, ਇੱਧਰ ਰਾਜਾ ਭੈੜੇ ਕਰਮ ਨਹੀਂ ਕਰ ਰਿਹਾ, ਉਸ ਲੜਕੀ ਨੂੰ ਆਪਣੀ ਪੁੱਤਰੀ ਜਾਣ ਕੇ ਉਹਦੀ ਸੇਵਾ ਪਾਣੀ ਕਰਦਾ ਹੈ। ਤੇ ਇਸ ਤਰ੍ਹਾਂ ਉਸ ਰਾਜੇ ਦੀ ਨਿੰਦਿਆ ਕਰਨ ਵਾਲੇ ਲੋਕ ਜਦੋਂ ਨਿੰਦਿਆ ਕਰੀ ਗਏ ਤੇ ਉਹ ਰਾਜੇ ਦਾ ਜਿਹੜਾ ਭਾਰ ਸੀ ਕੀਤੇ ਹੋਏ ਦਾਨ ਦਾ, ਉਹ ਉਹਨਾਂ ਦੇ ਭਾਗਾਂ ਦੇ ਵਿੱਚ ਜਾਈ ਜਾਵੇ, ਉਹ ਹੌਲੀ ਹੌਲੀ ਕਰਕੇ ਸਾਰੀ ਲਿੱਦ ਘਟ ਗਈ। ਪਰ ਜਿੰਨੀ ਦਾਨ ਕੀਤੀ ਸੀ ਉਹ ਫੇਰ ਉੱਥੇ ਦੀ ਉੱਥੇ ਰਹੀ। ਤਾਂ ਜਿਸ ਵੇਲੇ ਰਾਜੇ ਨੇ ਵੇਖਿਆ ਜਾ ਕੇ ਕਿ ਬਾਕੀ ਸਾਰੀ ਲਿੱਦ ਜੋ ਹੈ ਉਹ ਘਟ ਗਈ ਹੈ, ਪਰ ਇਹ ਜੋ ਮੈਂ ਦਾਨ ਕੀਤੀ ਸੀ ਇਹ ਉੱਥੇ ਦੀ ਉੱਥੇ ਹੀ ਹੈ। ਤਾਂ ਰਾਜੇ ਨੇ ਆਖਿਆ ਸੰਤਾਂ ਨੂੰ, ਹੇ ਸੰਤ ਜੀ, ਆਹ ਜੋ ਲਿੱਦ ਬਾਕੀ ਬਚ ਗਈ ਹੈ ਇਹ ਕਿਉਂ ਨਹੀਂ ਖਤਮ ਹੋਈ? ਤਾਂ ਉਹਨਾਂ ਨੇ ਆਖਿਆ, ਹੇ ਰਾਜਨ, ਜੋ ਤੇਰੇ ਦਾਨ ਦਾ ਤੈਨੂੰ ਫਲ ਮਿਲਣਾ ਸੀ ਉਹ ਨਿੰਦਕ ਨਿੰਦਿਆ ਕਰਕੇ ਖਾ ਗਏ ਨੇ, ਪਰ ਜੋ ਤੂੰ ਆਪ ਦਾਨ ਕੀਤਾ ਸੀ ਉਹ ਬਚ ਗਿਆ, ਇਹ ਤੈਨੂੰ ਹੀ ਭੋਗਣਾ ਪਏਗਾ, ਤੈਨੂੰ ਖਾਣੀ ਪਏਗੀ। ਤਦ ਰਾਜੇ ਨੇ ਫੇਰ ਆਖਿਆ ਕਿ ਮੈਂ ਇਸ ਨੂੰ ਕਿਸ ਤਰ੍ਹਾਂ ਖਾਵਾਂ? ਤਾਂ ਮਹਾਤਮਾ ਨੇ ਫੇਰ ਢੰਗ ਦੱਸਿਆ, ਆਖਣ ਲੱਗੇ, ਇਸ ਤਰ੍ਹਾਂ ਕੰਮ ਕਰ, ਇਸ ਨੂੰ ਸੁਕਾ ਕੇ ਕੱਪੜ ਛਾਣ ਕਰਕੇ ਕੱਪੜ ਦੇ ਵਿੱਚ ਚੰਗੀ ਤਰ੍ਹਾਂ ਧੋ ਕੇ ਪੀਸ ਕੇ ਇਸ ਨੂੰ ਚੁਟਕੀ ਚੁਟਕੀ ਕਰਕੇ ਭੋਜਨ ਦੇ ਵਿੱਚ ਪਾ ਕੇ ਖਾ ਲੈ, ਨਹੀਂ ਤਾਂ ਤੇਰਾ ਕੀਤਾ ਇਹ ਦਾਨ ਫੇਰ ਵਧਣਾ ਸ਼ੁਰੂ ਹੋ ਜਾਏਗਾ। ਤਦ ਰਾਜਾ ਹੁੰਦਿਆਂ ਹੋਇਆਂ ਵੀ ਉਸ ਰਾਜੇ ਨੂੰ ਥੋੜ੍ਹੀ ਥੋੜ੍ਹੀ ਲਿੱਦ ਜੋ ਹੈ ਉਹ ਭੋਜਨ ਦੇ ਵਿੱਚ ਪਾ ਕੇ ਖਾਣੀ ਪਈ। ਇਸ ਤਰ੍ਹਾਂ ਜੋ ਰਾਜਾ ਅਜੇ ਹੈ ਉਹ ਵੀ ਇਸ ਸੰਸਾਰ ਤੇ ਰੋਇਆ ਆਪਣੀ ਕੀਤੀ ਹੋਈ ਗਲਤ ਦਾਨ ਦਿੱਤੀ ਹੋਈ ਵਸਤੂ ਦੀ ਵਜ੍ਹਾ ਦੇ ਨਾਲ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਨਿੰਦਿਆ ਕਰਨੀ ਬਹੁਤ ਮਾੜੀ ਹੈ ਅਤੇ ਜੋ ਰਾਜਾ ਅਜੇ ਹੈ ਉਸ ਨੂੰ ਆਪਣੀ ਦਿੱਤੀ ਹੋਈ ਭਿੱਖਿਆ ਲਿੱਦ ਦੇ ਰੂਪ ਦੇ ਵਿੱਚ ਦਿੱਤੀ ਤੇ ਫਿਰ ਖਾਣੀ ਪਈ। ਨਿੰਦਿਆ ਕਰਨੀ ਵੀ ਇਸੇ ਤਰ੍ਹਾਂ ਬੜੀ ਮਾੜੀ ਹੈ, ਜਿਸ ਤਰ੍ਹਾਂ ਉਸ ਰਾਜੇ ਦੇ ਬੁਰੇ ਕਰਮਾਂ ਦਾ ਫਲ ਰਾਜੇ ਨੂੰ ਮਿਲਣਾ ਸੀ, ਪਰ ਨਿੰਦਿਆ ਕਰਨ ਵਾਲਿਆਂ ਨੂੰ ਉਹ ਫਲ ਮਿਲ ਗਿਆ। ਇਸ ਤਰ੍ਹਾਂ ਜਦੋਂ ਆਪਾਂ ਨਿੰਦਿਆ ਕਰਦੇ ਹਾਂ, ਜਿਸ ਜੀਵ ਦੀ ਨਿੰਦਿਆ ਕਰਦੇ ਹਾਂ ਉਸ ਦੇ ਕੀਤੇ ਬੁਰੇ ਕਰਮ ਉਹਨਾਂ ਦਾ ਫਲ ਸਾਨੂੰ ਮਿਲਦਾ ਹੈ ਤੇ ਸਾਡੇ ਕੀਤੇ ਜੋ ਚੰਗੇ ਕਰਮ ਹਨ ਉਹਨਾਂ ਦਾ ਫਲ ਉਸ ਨੂੰ ਮਿਲਦਾ ਹੈ ਜਿਸ ਦੀ ਆਪਾਂ ਨਿੰਦਿਆ ਕਰ ਰਹੇ ਹਾਂ। ਇਸ ਕਰਕੇ ਵਿਦਵਾਨ ਆਖਦੇ ਹਨ, ਨਿੰਦਾ ਹਮਾਰੀ ਜੋ ਕਰੇ ਮੀਤ ਹਮਾਰਾ ਸੋਏ। ਆਖਦੇ ਜਿਹੜਾ ਸਾਡੀ ਨਿੰਦਿਆ ਕਰੇ ਉਹ ਸਾਡਾ ਮਿੱਤਰ ਹੈ। ਧੋਬੀ ਧੋਵੈ ਕੱਪੜਾ ਵੋ ਮੈਲ ਹਮਾਰੀ ਧੋਏ। ਜਿਸ ਤਰ੍ਹਾਂ ਧੋਬੀ ਕੱਪੜੇ ਧੋਂਦਾ ਹੈ, ਇਸ ਤਰ੍ਹਾਂ ਸਾਡੀ ਨਿੰਦਿਆ ਕਰਨ ਵਾਲਾ ਨਿੰਦਕ ਉਹ ਸਾਡੀ ਮੈਲ ਧੋਂਦਾ ਹੈ ਜੋ ਸਾਨੂੰ ਬੁਰੇ ਕਰਮਾਂ ਦੀ ਲੱਗੀ ਹੋਈ ਹੈ। ਇਸ ਤਰ੍ਹਾਂ ਨਿੰਦਿਆ ਦਾ ਫਲ ਜੋ ਹੈ ਉਹ ਬਹੁਤ ਮਾੜਾ ਹੈ। ਸੋ ਜਿਨ੍ਹਾਂ ਗੁਰਮੁਖਾਂ ਨੂੰ ਇਹ ਸਾਖੀ ਚੰਗੀ ਲੱਗੀ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਇਸੇ ਤਰ੍ਹਾਂ ਵੀਡੀਓ ਨੂੰ ਅੱਗੇ ਲਾਈਕ ਤੇ ਸ਼ੇਅਰ ਜਰੂਰ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਅੱਗੇ ਵੀ ਸੇਵਾ ਲੈਂਦੇ ਰਹਿਣ। ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।